ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਭਾਵੇਂ ਤੁਸੀਂ ਪਾਠ ਕਰਦੇ ਹੋ ਜਾਂ ਨਹੀਂ ਕਰਦੇ, ਪਰ ਰੋਜ਼ਾਨਾ ਸਵੇਰੇ ਸ਼ਾਮ ਦੋਵੇਂ ਹੱਥ ਜੋੜ ਕੇ ਆਪਣੇ ਪਰਮਪਿਤਾ ਪਰਮਾਤਮਾ ਦੇ ਅੱਗੇ ਇਹ ਇੱਕ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ। ਅਰਦਾਸ ਬੇਨਤੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਉਸ ਤੋਂ ਬਾਅਦ ਇਹ ਚਾਰ ਚੀਜ਼ਾਂ ਹਰ ਰੋਜ਼ ਆਪਣੇ ਪਰਮਪਿਤਾ ਪਰਮਾਤਮਾ ਤੋਂ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਮੰਗਣੀਆਂ ਨੇ, ਕਿਉਂਕਿ ਸੰਗਤ ਜੀ ਇਹ ਚਾਰ ਚੀਜ਼ਾਂ ਜਿਸ ਦਿਨ ਤੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਆ ਗਈਆਂ, ਇਹ ਚਾਰ ਚੀਜ਼ਾਂ ਜਿਸ ਦਿਨ ਤੋਂ ਸਾਨੂੰ ਮਿਲ ਗਈਆਂ, ਯਕੀਨ ਕਰਕੇ ਜਾਣਿਓ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬੇਅੰਤ ਖੁਸ਼ੀਆਂ, ਬਰਕਤਾਂ, ਦਾਤਾਂ ਸਾਡੀ ਝੋਲੀ ਦੇ ਵਿੱਚ ਪੈਣੀਆਂ ਸ਼ੁਰੂ ਹੋ ਜਾਣਗੀਆਂ। ਸਾਡੀ ਜ਼ਿੰਦਗੀ ਦੀ ਸਾਰੀ ਮੁਹਤਾਜੀ ਦੂਰ ਹੋ ਜਾਵੇਗੀ। ਤਾਂ ਫਿਰ ਇਹ ਚਾਰ ਚੀਜ਼ਾਂ ਕਿਹੜੀਆਂ ਨੇ, ਕਿੰਜ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਕਰਦੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਜਦੋਂ ਆਪਾਂ ਵੀਡੀਓ ਨੂੰ ਕੱਟ-ਕੱਟ ਕੇ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਅੱਗੇ ਵੀ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਅਰਦਾਸ ਬੇਨਤੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਨਾ, ਇਹ ਇੱਕ ਅਰਜੀ ਆ ਜੋ ਆਪਾਂ ਹਰ ਰੋਜ਼ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਲਾਉਣੀ ਆ ਅਤੇ ਬੜੀ ਭਾਵਨਾ ਦੇ ਨਾਲ ਲਾਉਣੀ ਆ। ਭਾਵੇਂ ਤੁਸੀਂ ਪਾਠ ਕਰਦੇ ਹੋ, ਭਾਵੇਂ ਤੁਸੀਂ ਪਾਠ ਨਹੀਂ ਕਰਦੇ, ਪਰ ਇਹ ਅਰਦਾਸ ਬੇਨਤੀ, ਇਹ ਅਰਜੀ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਜ਼ਰੂਰ ਲਾਉਣੀ ਆ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਸ਼ੁਕਰਾਨਾ ਕਰਨਾ ਤਾਂ ਸਾਡੇ ਲਈ ਬਹੁਤ ਜ਼ਰੂਰੀ ਆ। ਸ਼ੁਕਰਾਨਾ ਹਰ ਚੀਜ਼ ਦੇ ਲਈ ਕਰਨਾ ਹੈ। ਮਾਲਕ ਨੇ ਜੋ ਵੀ ਦਾਤਾਂ ਸਾਨੂੰ ਦਿੱਤੀਆਂ ਨੇ ਨਾ, ਇਕੱਲੀ ਇਕੱਲੀ ਚੀਜ਼ ਨੂੰ ਯਾਦ ਕਰਦਿਆਂ ਹੋਇਆਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਤੇਰਾ ਸ਼ੁਕਰ ਆ, ਤੇਰਾ ਸ਼ੁਕਰ ਆ। ਆਪਣੇ ਵਿੱਚੋਂ ਬਹੁਤ ਭੈਣ ਭਰਾ ਐਸੇ ਨੇ ਜੋ ਹਰ ਵੇਲੇ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਨੇ। ਮੰਨਦੇ ਆ ਕਿ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦਾ ਸਮਾਂ ਆਉਂਦਾ ਹੈ, ਕਦੇ ਦੁੱਖ ਕਦੇ ਸੁੱਖ। ਕਈ ਵਾਰ ਕੁਝ ਚੀਜ਼ਾਂ ਅਜਿਹੀਆਂ ਨੇ ਜੋ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਆ, ਅਜੇ ਤੱਕ ਪ੍ਰਾਪਤ ਨਹੀਂ ਹੋਈਆਂ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਅਸੀਂ ਉੱਠ ਕੇ ਹਰ ਰੋਜ਼ ਵਾਹਿਗੁਰੂ ਜੀ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦਈਏ। ਜੋ ਦਾਤ ਅਜੇ ਨਹੀਂ ਮਿਲੀ, ਮਿਲਣ 'ਚ ਦੇਰੀ ਹੋ ਰਹੀ ਆ, ਉਹਨੂੰ ਛੱਡ ਕੇ ਬਾਕੀ ਚੀਜ਼ਾਂ ਬਾਰੇ ਸੋਚੋ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਿੰਨਾ ਕੁਝ ਦਿੱਤਾ ਹੈ, ਉਹ ਵੀ ਬਿਨਾਂ ਬੋਲਿਆਂ, ਬਿਨਾਂ ਮੰਗਿਆਂ। ਕਈ ਭੈਣ ਭਰਾ ਕਹਿ ਦੇਣਗੇ ਸਾਡੇ ਘਰ ਦੇ ਵਿੱਚ ਤਾਂ ਗਰੀਬੀ ਆ, ਅਸੀਂ ਕਾਹਦਾ ਸ਼ੁਕਰਾਨਾ ਕਰੀਏ। ਤਾਂ ਸੰਗਤ ਜੀ, ਜੇਕਰ ਆਪਾਂ ਦੋ ਵਕਤ ਦੀ ਰੋਟੀ ਖਾ ਕੇ ਸੌਂ ਰਹੇ ਹਾਂ ਨਾ, ਤਾਂ ਅਸੀਂ ਦੁਨੀਆ ਦੇ ਸਭ ਤੋਂ ਅਮੀਰ ਬੰਦਿਆਂ ਦੇ ਵਿੱਚ ਸ਼ਾਮਲ ਹਾਂ, ਕਿਉਂਕਿ ਖਾਣੀ ਤਾਂ ਸਭ ਨੇ ਦੋ ਵਕਤ ਦੀ ਰੋਟੀ ਹੀ ਆ ਨਾ। ਜੇ ਸਾਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਆ ਤਾਂ ਮਾਲਕ ਦਾ ਦੋਵੇਂ ਹੱਥ ਜੋੜ ਕੇ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਆ, ਸ਼ੁਕਰ ਆ। ਜੇ ਉਹ ਖਾਧੀ ਹੋਈ ਰੋਟੀ ਨੂੰ ਅਸੀਂ ਪਚਾ ਰਹੇ ਹਾਂ, ਭਾਵ ਕਿ ਉਹ ਪਚ ਰਹੀ ਆ ਸਾਨੂੰ, ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰੋ, ਕਿਉਂਕਿ ਦੁਨੀਆ ਦੇ ਵਿੱਚ ਐਸੇ ਵੀ ਬਹੁਤ ਲੋਕ ਨੇ ਜਿਨ੍ਹਾਂ ਦੇ ਕੋਲ ਖਾਣ ਦੇ ਲਈ ਛੱਤੀ ਪ੍ਰਕਾਰ ਦੇ ਭੋਜਨ ਆ, ਭਾਵ ਕਿ ਉਹ ਹਰ ਰੋਜ਼ ਛੱਤੀ ਪ੍ਰਕਾਰ ਦੇ ਭੋਜਨ ਆਪਣੇ ਘਰ ਦੇ ਵਿੱਚ ਬਣਵਾ ਸਕਦੇ ਆ, ਪਰ ਬਣਵਾਉਣ ਦਾ ਕੀ ਫਾਇਦਾ ਜਦੋਂ ਖਾਣ ਦਾ ਹੀ ਹੁਕਮ ਨਹੀਂ, ਕਿਉਂਕਿ ਡਾਕਟਰਾਂ ਨੇ ਮਨਾ ਕੀਤਾ ਹੈ। ਉਹਨਾਂ ਦੇ ਘਰ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਨੇ, ਪਰ ਉਹਨਾਂ ਸੁੱਖ ਸਹੂਲਤਾਂ ਦਾ ਉਹ ਆਨੰਦ ਨਹੀਂ ਮਾਣ ਪਾਉਂਦੇ, ਕਿਉਂਕਿ ਸਰੀਰ ਨੂੰ ਹੀ ਐਸੇ ਦੁੱਖ ਰੋਗ ਲੱਗ ਗਏ ਨੇ ਕਿ ਉਹ ਕਿਸੇ ਵੀ ਸੁੱਖ ਸਹੂਲਤ ਦਾ ਆਨੰਦ ਮਾਣ ਹੀ ਨਹੀਂ ਪਾ ਰਹੇ। ਪਰ ਜੇ ਸਾਡਾ ਸਰੀਰ ਤੰਦਰੁਸਤ ਆ, ਅਸੀਂ ਆਪਣੀ ਮਰਜ਼ੀ ਦੇ ਨਾਲ ਕਿਤੇ ਆ ਜਾ ਰਹੇ ਹਾਂ, ਆਪਣੀ ਮਨ ਮਰਜ਼ੀ ਦਾ ਖਾ ਪੀ ਰਹੇ ਹਾਂ, ਖਾਧਾ ਹੋਇਆ ਸਾਨੂੰ ਪਚ ਰਿਹਾ ਹੈ, ਤਾਂ ਅਸੀਂ ਦੁਨੀਆ ਦੇ ਸਭ ਤੋਂ ਖੁਸ਼ ਨਸੀਬ ਇਨਸਾਨ ਆ। ਦੋਵੇਂ ਹੱਥ ਜੋੜ ਕੇ ਦੋਵੇਂ ਵੇਲੇ ਇਸ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਏ। ਜੇ ਪਾਉਣ ਨੂੰ ਸਾਡੇ ਤਨ ਦੇ ਉੱਤੇ ਕੱਪੜੇ ਆ, ਭਾਵੇਂ ਅਸੀਂ ਪੁਰਾਣੇ ਸੂਟਾਂ ਨੂੰ ਹੀ ਰੋਜ਼-ਰੋਜ਼ ਧੋ ਕੇ ਪਾ ਰਹੇ ਹਾਂ, ਵੰਨ ਸਵੰਨੇ ਕੱਪੜੇ ਨਹੀਂ ਆ, ਪਰ ਤਨ ਢੱਕਣ ਦੇ ਲਈ ਕੱਪੜੇ ਆ, ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ। ਜੇ ਰਹਿਣ ਨੂੰ ਮਾਲਕ ਨੇ ਘਰ ਦਿੱਤਾ ਏ, ਸਾਡੇ ਸਿਰ ਦੇ ਉੱਤੇ ਛੱਤ ਆ, ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ, ਭਾਵੇਂ ਘਰ ਛੋਟਾ ਏ ਤੇ ਭਾਵੇਂ ਵੱਡਾ, ਭਾਵੇਂ ਤੁਸੀਂ ਕਿਰਾਏ ਦੇ ਮਕਾਨ ਤੇ ਹੀ ਰਹਿੰਦੇ ਹੋਵੋ, ਮਾਲਕ ਦਾ ਸ਼ੁਕਰਾਨਾ ਕਰਨਾ ਏ। ਜੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਏ, ਇਲਾਜ ਚੱਲ ਰਿਹਾ ਏ, ਕੋਈ ਦਵਾਈਆਂ ਦੇ ਸਿਰ ਤੇ ਚੱਲ ਰਿਹਾ ਏ, ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਇਲਾਜ ਕਰਵਾਉਣ ਦੇ ਲਈ ਪੈਸਾ ਤਾਂ ਹੈ, ਇਹ ਖਾਧੀਆਂ ਹੋਈਆਂ ਦਵਾਈਆਂ ਮੇਰੇ ਸਰੀਰ ਨੂੰ ਲੱਗ ਰਹੀਆਂ ਨੇ, ਮੈਂ ਇਹਨਾਂ ਦਵਾਈਆਂ ਦੇ ਸਿਰ ਤੇ ਤੁਰਿਆ ਫਿਰ ਰਿਹਾ ਹਾਂ, ਆਪਣੇ ਸਾਰੇ ਕੰਮ ਆਪਣੇ ਹੱਥੀਂ ਆਪ ਕਰਦਾ ਹਾਂ, ਇਹਦੇ ਲਈ ਵੀ ਆਪਾਂ ਮਾਲਕ ਦਾ ਸ਼ੁਕਰਾਨਾ ਕਰ ਸਕਦੇ। ਭਾਵ ਕਿ ਸ਼ੁਕਰਾਨਾ ਕਰਨ ਦੇ ਲਈ ਸਾਡੇ ਕੋਲ ਬਹੁਤ ਸਾਰੀਆਂ ਵਜ੍ਹਾ ਨੇ ਜੇ ਆਪਾਂ ਕਰਨਾ ਚਾਹੀਏ, ਪਰ ਨਾ, ਅਸੀਂ ਮਾਲਕ ਦਾ ਸ਼ੁਕਰਾਨਾ ਘੱਟ ਤੇ ਗਿਲੇ ਸ਼ਿਕਵੇ ਸ਼ਿਕਾਇਤਾਂ ਜ਼ਿਆਦੇ ਕਰਦੇ ਹਾਂ। ਪਰ ਜਿਸ ਦਿਨ ਤੋਂ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਐਸੀ ਰਹਿਮਤ, ਐਸੀ ਕਿਰਪਾ ਹੋਣੀ ਆ ਕਿ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਇੱਕ ਦਿਨ ਪਹਿਲਾਂ ਵੀ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕੀਤੀ ਸੀ ਨਾ ਕਿ ਇੱਕ ਫਕੀਰ ਕਿਸੇ ਅਮੀਰ ਬੰਦੇ ਦੇ ਘਰ ਦੇ ਵਿੱਚ ਗਿਆ, ਉਹਨੇ ਫਕੀਰ ਦੀ ਬੜੀ ਸੇਵਾ ਕੀਤੀ।
ਤੇ ਫਕੀਰ ਨੇ ਖੁਸ਼ ਹੋ ਕੇ ਕਿਹਾ ਵੀ ਦੱਸ ਪੁੱਤਰ, ਤੈਨੂੰ ਕੀ ਚਾਹੀਦਾ ਏ? ਮੇਰੀ ਪਰਮ ਪਿਤਾ ਪਰਮਾਤਮਾ ਦੇ ਨਾਲ ਸਿੱਧੀ ਗੱਲਬਾਤ ਆ, ਜਦੋਂ ਮੈਂ ਭਜਨ ਬੰਦਗੀ ਕਰਦਾ ਹਾਂ ਤਾਂ ਮਾਲਕ ਦੇ ਨਾਲ ਸਿੱਧੀਆਂ ਗੱਲਾਂ ਹੁੰਦੀਆਂ ਨੇ। ਤੂੰ ਦੱਸ ਤੈਨੂੰ ਕੀ ਚਾਹੀਦਾ ਏ, ਜੋ ਚਾਹੀਦਾ ਏ ਨਾ ਮੈਂ ਤੇਰਾ ਮੈਸੇਜ ਮਾਲਕ ਤੱਕ ਪਹੁੰਚਾ ਦੇਵਾਂਗਾ। ਤੇ ਕਹਿੰਦੇ ਉਹ ਅਮੀਰ ਬੰਦੇ ਨੇ, ਧਨਵਾਨ ਬੰਦੇ ਨੇ ਕਿਹਾ, ਬਾਬਾ ਜੀ ਮੈਨੂੰ ਕੁਝ ਨਹੀਂ ਚਾਹੀਦਾ, ਬਲਕਿ ਤੁਸੀਂ ਵਾਹਿਗੁਰੂ ਜੀ ਨੂੰ ਇਹ ਕਿਹੋ ਜੇ, ਪਰਮਾਤਮਾ ਨੂੰ ਇਹ ਕਿਹੋ ਕਿ ਹੁਣ ਤੁਸੀਂ ਮੈਨੂੰ ਦੇਣਾ ਬੰਦ ਕਰ ਦਿਓ, ਕਿਉਂਕਿ ਮੇਰੇ ਤਾਂ ਬੂਹਿਆਂ ਤੱਕ ਰਿਜ਼ਕ ਰੁਲ ਰਿਹਾ ਹੈ। ਫਕੀਰ ਨੇ ਕਿਹਾ, ਠੀਕ ਆ, ਤੇਰਾ ਮੈਸੇਜ ਰੱਬ ਨੂੰ ਦੇ ਦੇਵਾਂਗੇ। ਕਹਿੰਦੇ ਫਕੀਰ ਥੋੜਾ ਅੱਗੇ ਗਿਆ ਤਾਂ ਅੱਗੋਂ ਇੱਕ ਭਿਖਾਰੀ, ਇੱਕ ਮੰਗਤਾ ਮਿਲਿਆ। ਕਹਿੰਦੇ ਉਹ ਮੰਗਤਾ ਫਕੀਰ ਬਾਬੇ ਨੂੰ ਰਸਤੇ ਦੇ ਵਿੱਚ ਰੋਕ ਕੇ ਕਹਿਣ ਲੱਗਾ, ਫਕੀਰ ਬਾਬਾ ਮੈਂ ਸੁਣਿਆ ਏ ਤੇਰੀ ਰੱਬ ਦੇ ਨਾਲ ਰੋਜ਼ ਗੱਲ ਹੁੰਦੀ ਆ, ਤਾਂ ਮੇਰਾ ਇੱਕ ਸੁਨੇਹਾ ਰੱਬ ਨੂੰ ਦੇ ਦੇਵੀਂ। ਫਕੀਰ ਬਾਬੇ ਨੇ ਕਿਹਾ ਵੀ ਦੱਸ ਭਾਈ ਤੇਰਾ ਕੀ ਸੁਨੇਹਾ ਹੈ? ਤਾਂ ਮੰਗਤੇ ਨੇ ਕਿਹਾ ਵੀ ਰੱਬ ਨੂੰ ਪੁੱਛੀਂ ਵੀ ਕਈਆਂ ਦੇ ਤਾਂ ਤੂੰ ਬੂਹਿਆਂ ਤੱਕ ਰਿਜ਼ਕ ਦਿੱਤਾ ਏ, ਉਹ ਤੇਰੇ ਅੱਗੇ ਅਰਦਾਸਾਂ ਕਰਦੇ ਨੇ ਵੀ ਸਾਨੂੰ ਦੇਣਾ ਬੰਦ ਕਰ ਦੇ, ਪਰ ਤੂੰ ਉਹਨਾਂ ਨੂੰ ਹੋਰ ਦੇਈ ਜਾਂਦਾ, ਉਹਨਾਂ ਦਾ ਘਰ ਭਰੀ ਜਾਂਦਾ, ਤੇ ਮੇਰੇ ਤੇ ਤੈਨੂੰ ਤਰਸ ਕਿਉਂ ਨਹੀਂ ਆਉਂਦਾ? ਮੈਂ ਤਾਂ ਦੋ ਵਕਤ ਦੀ ਰੋਟੀ ਦੇ ਲਈ ਦਰ ਦਰ ਤੇ ਭਟਕਦਾ ਹਾਂ, ਨਾ ਮੇਰੇ ਤਨ ਤੇ ਕੱਪੜਾ ਏ, ਨਾ ਕੋਈ ਰਹਿਣ ਨੂੰ ਘਰ ਆ, ਨਾ ਹੀ ਦੋ ਵਕਤ ਦੀ ਰੋਟੀ ਮੈਨੂੰ ਸਹੀ ਤਰੀਕੇ ਦੇ ਨਾਲ ਮਿਲਦੀ ਆ। ਵੀਹ ਬੰਦਿਆਂ ਦੇ ਅੱਗੇ ਹੱਥ ਅੱਡਾਂ ਤਾਂ ਕਿਸੇ ਇੱਕ ਨੂੰ ਤਰਸ ਆਉਂਦਾ ਏ, ਉਹ ਕੋਈ ਇੱਕ ਮੇਰੀ ਹਥੇਲੀ ਤੇ ਧੇਲੀ ਰੱਖ ਦਿੰਦਾ ਹੈ, ਕਿਸੇ ਨੂੰ ਤਰਸ ਆਵੇ ਤਾਂ ਕੋਈ ਮੈਨੂੰ ਇੱਕ ਰੋਟੀ ਦੇ ਦਿੰਦਾ ਏ, ਮੈਂ ਤੇਰਾ ਕੀ ਵਿਗਾੜਿਆ ਹੈ? ਫਕੀਰ ਬਾਬੇ ਨੇ ਕਿਹਾ ਵੀ ਠੀਕ ਹੈ, ਤੇਰਾ ਸੁਨੇਹਾ ਵੀ ਮੈਂ ਰੱਬ ਨੂੰ ਜ਼ਰੂਰ ਦਵਾਂਗਾ। ਕਹਿੰਦੇ ਉਹ ਫਕੀਰ ਬਾਬੇ ਨੇ ਜਦੋਂ ਅਗਲੇ ਦਿਨ ਅੰਮ੍ਰਿਤ ਵੇਲੇ ਭਜਨ ਬੰਦਗੀ ਕੀਤੀ, ਪਰਮਾਤਮਾ ਦੇ ਨਾਲ ਗੱਲਾਂ ਹੋਣ ਲੱਗੀਆਂ, ਤਾਂ ਬਾਬੇ ਨੇ ਦੋਵਾਂ ਦੇ ਸੁਨੇਹੇ ਰੱਬ ਜੀ ਨੂੰ ਦੇ ਦਿੱਤੇ। ਪਹਿਲਾਂ ਅਮੀਰ ਬੰਦੇ ਦਾ ਸੁਨੇਹਾ ਦਿੱਤਾ ਕਿ ਬਾਬਾ ਜੀ ਫਲਾਣਾ ਅਮੀਰ ਬੰਦਾ ਉਹ ਕਹਿੰਦਾ ਵੀ ਹੁਣ ਮੈਨੂੰ ਦੇਣਾ ਬੰਦ ਕਰ ਦਿਓ, ਕਿਉਂਕਿ ਮੇਰੇ ਤਾਂ ਬੂਹਿਆਂ ਤੱਕ ਰਿਜ਼ਕ ਰੁਲ ਰਿਹਾ ਏ। ਤਾਂ ਰੱਬ ਜੀ ਕਹਿੰਦੇ ਵੀ ਉਹਨੂੰ ਕਵੇਂ ਤੂੰ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦਵਾਂਗਾ। ਫਕੀਰ ਨੇ ਕਿਹਾ ਠੀਕ ਆ ਪਰਮਾਤਮਾ, ਮੈਂ ਤੁਹਾਡਾ ਸੁਨੇਹਾ ਦੇ ਦੇਵਾਂਗਾ। ਫਿਰ ਮੰਗਤੇ ਦੀ ਗੱਲ ਰੱਖੀ ਕਿ ਇੱਕ ਮੰਗਤਾ ਬਹੁਤ ਦੁਖੀ ਆ ਤੁਹਾਡੇ ਤੋਂ, ਉਹ ਕਹਿੰਦਾ ਤੁਹਾਨੂੰ ਮੇਰੇ ਤੇ ਤਰਸ ਕਿਉਂ ਨਹੀਂ ਆਉਂਦਾ? ਤਾਂ ਰੱਬ ਜੀ ਨੇ ਕਿਹਾ ਉਹਨੂੰ ਕਹਿ ਤੂੰ ਉਲਾਂਭੇ ਦੇਣੇ ਸ਼ਿਕਾਇਤਾਂ ਕਰਨੀਆਂ ਬੰਦ ਕਰ ਦੇ, ਮੈਂ ਤੈਨੂੰ ਦੇਣਾ ਸ਼ੁਰੂ ਕਰ ਦਵਾਂਗਾ। ਕਹਿੰਦੇ ਫਕੀਰ ਬਾਬੇ ਨੇ ਦੋਵਾਂ ਦੇ ਸੁਨੇਹੇ ਦੋਵਾਂ ਤੱਕ ਪਹੁੰਚਾ ਦਿੱਤੇ। ਅਮੀਰ ਬੰਦੇ ਨੂੰ ਜਦ ਆ ਕੇ ਫਕੀਰ ਬਾਬੇ ਨੇ ਕਿਹਾ ਕਿ ਪੁੱਤਰ ਰੱਬ ਨੇ ਤੈਨੂੰ ਜਵਾਬ ਭੇਜਿਆ ਹੈ, ਰੱਬ ਕਹਿੰਦਾ ਤੂੰ ਮੇਰਾ ਸ਼ੁਕਰਾਨਾ ਕਰਨਾ ਛੱਡ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦਵਾਂਗਾ। ਤਾਂ ਉਹ ਬੰਦਾ ਕਹਿਣ ਲੱਗਾ, ਨਾ ਫਕੀਰ ਬਾਬਾ, ਸਭ ਕੁਝ ਪਰਮਾਤਮਾ ਦਾ ਦਿੱਤਾ ਹੀ ਮੈਂ ਖਾਨਾ ਹਾਂ, ਵਰਤਦਾ ਹਾਂ, ਉਹਦਾ ਸ਼ੁਕਰਾਨਾ ਕਰਨਾ ਮੈਂ ਬੰਦ ਨਹੀਂ ਕਰ ਸਕਦਾ। ਫਕੀਰ ਬਾਬੇ ਨੇ ਕਿਹਾ ਫਿਰ ਉਹ ਰੱਬ ਵੀ ਤੈਨੂੰ ਦੇਣਾ ਨਹੀਂ ਬੰਦ ਕਰ ਸਕਦਾ। ਸੋ ਸੰਗਤ ਜੀ, ਇਸ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਆਪਾਂ ਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸ਼ੁਕਰਾਨੇ ਦੇ ਵਿੱਚ ਬਹੁਤ ਤਾਕਤ ਆ। ਕਦੇ ਦੋਵੇਂ ਵਕਤ ਮਾਲਕ ਦਾ ਸ਼ੁਕਰਾਨਾ ਕਰਕੇ ਦੇਖਿਓ ਕਿੰਨਾ ਬਲ ਮਿਲਦਾ ਹੈ ਸਾਡੇ ਮਨ ਨੂੰ। ਅਸੀਂ ਮਨ ਪੱਖੋਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਆ, ਸਾਡੇ ਅੰਦਰ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਦੂਰ ਹੁੰਦੀਆਂ ਨੇ, ਸਾਡੀ ਮਰੂ ਮਰੂ ਕਰਨ ਦੀ ਬਿਰਤੀ ਦੂਰ ਹੋ ਜਾਂਦੀ ਆ।
ਸਾਨੂੰ ਇਹ ਅਹਿਸਾਸ ਹੁੰਦਾ ਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਤਾਂ ਇਸ ਕਰਕੇ ਮਾਲਕ ਦਾ ਸ਼ੁਕਰਾਨਾ ਤਾਂ ਦੋਵੇਂ ਵੇਲੇ ਕਰਨਾ ਹੈ, ਹਰ ਚੀਜ਼ ਦੇ ਲਈ ਕਰਨਾ ਹੈ, ਇਹਨਾਂ ਚੱਲਦੇ ਹੋਏ ਸਾਹਾਂ ਦੇ ਲਈ ਕਰਨਾ ਹੈ, ਕਿਉਂਕਿ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਮਰਜ਼ੀ ਆ। ਸਾਨੂੰ ਇੱਕ ਸਾਹ ਆਇਆ, ਦੂਜਾ ਆਵੇ ਚਾਹੇ ਨਾ ਆਵੇ, ਇਹ ਉਹਦੇ ਹੱਥ ਦੇ ਵਿੱਚ ਆ। ਤਾਂ ਇਸ ਕਰਕੇ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਤਾਂ ਦੋਵੇਂ ਵੇਲੇ ਮਾਲਕ ਦਾ ਸ਼ੁਕਰਾਨਾ ਕਰਕੇ ਫਿਰ ਵਾਹਿਗੁਰੂ ਜੀ ਤੋਂ ਇਹ ਚਾਰ ਚੀਜ਼ਾਂ ਮੰਗਣੀਆਂ ਨੇ। ਪਹਿਲੀ ਚੀਜ਼ ਮੰਗਣੀ ਆ ਅੰਮ੍ਰਿਤ ਵੇਲੇ ਦਾ ਉੱਠਣਾ, ਕਿ ਵਾਹਿਗੁਰੂ ਜੀ ਮੇਰੇ ਤੇ ਤਰਸ ਕਰੋ, ਮੇਰੇ ਤੇ ਦਇਆ ਕਰੋ, ਮੈਨੂੰ ਅੰਮ੍ਰਿਤ ਵੇਲੇ ਉੱਠਣ ਦਾ ਉੱਦਮ ਬਖਸ਼ੋ, ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਬਖਸ਼ੋ, ਮੇਰਾ ਇਹ ਆਲਸ ਦਲਿੱਦਰ ਸੁਸਤੀ ਤੋਂ ਖਹਿੜਾ ਛੁਡਵਾਓ। ਸਤਿਗੁਰ ਸੱਚੇ ਪਾਤਸ਼ਾਹ, ਮੈਂ ਵੀ ਅੰਮ੍ਰਿਤ ਵੇਲੇ ਉੱਠਣਾ ਚਾਹੁੰਦਾ ਹਾਂ, ਆਪ ਜੀ ਦੀ ਗੋਦ ਦਾ ਨਿੱਘ ਮਾਣਨਾ ਚਾਹੁੰਦਾ ਹਾਂ। ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਨਾ ਕਿ ਅੰਮ੍ਰਿਤ ਵੇਲੇ ਦਾ ਵੇਲਾ ਕੋਈ ਆਮ ਵੇਲਾ ਨਹੀਂ ਆ, ਇਹ ਵੇਲਾ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਆ। ਤਾਂ ਜੋ ਵੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਸਮਝੋ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਆ। ਤਾਂ ਫਿਰ ਆਪ ਸੋਚੋ ਵੀ ਇਹ ਕਿੰਨੀ ਵੱਡੀ ਬਖਸ਼ਿਸ਼ ਆ। ਤਾਂ ਇਹ ਅਰਜੀ ਆਪਾਂ ਹਰ ਰੋਜ਼ ਸਵੇਰੇ ਸ਼ਾਮ ਮਾਲਕ ਦੇ ਅੱਗੇ ਲਾਉਣੀ ਹੈ ਕਿ ਪਰਮਾਤਮਾ ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਝੋਲੀ ਦੇ ਵਿੱਚ ਵੀ ਇਹ ਦਾਤ ਪਾਓ, ਅੰਮ੍ਰਿਤ ਵੇਲੇ ਦੀ ਦਾਤ ਪਾਓ। ਉਸ ਤੋਂ ਬਾਅਦ ਮੰਗਣਾ ਹੈ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਅੰਮ੍ਰਿਤ ਵੇਲੇ ਦਾ ਨਿਤਨੇਮ। ਜੇ ਤੁਸੀਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਭਜਨ ਬੰਦਗੀ ਕਰਦੇ ਹੋ, ਤਾਂ ਵੀ ਅਗਲੇ ਦਿਨ ਦਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮੰਗਣੀ ਆ। ਜੇ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਭਜਨ ਬੰਦਗੀ ਕਰਨ ਦੇ ਵਿੱਚ ਮਨ ਨਹੀਂ ਜੁੜਦਾ, ਗੁਰਬਾਣੀ ਦਾ ਪਾਠ ਕਰਨ ਦੇ ਵਿੱਚ ਮਨ ਨਹੀਂ ਜੁੜਦਾ ਜਾਂ ਮਨ ਨਹੀਂ ਕਰਦਾ, ਤਾਂ ਵੀ ਮਾਲਕ ਦੇ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀ ਕਰਨੀ ਆ, ਆਪਣੀ ਅਰਜੀ ਲਾਉਣੀ ਆ ਕਿ ਵਾਹਿਗੁਰੂ ਜੀ ਮੇਰੇ ਤੇ ਤਰਸ ਕਰੋ, ਮੇਰੇ ਤੇ ਕਿਰਪਾ ਕਰੋ, ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦਾ ਨਿਤਨੇਮ ਪਾਓ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਪਾਓ। ਅਤੇ ਸੰਗਤ ਜੀ, ਕਦੇ ਵੀ ਇਹ ਸੋਚ ਕੇ ਉਦਾਸ ਨਾ ਹੋਇਆ ਕਰੋ ਅਤੇ ਨਾ ਹੀ ਕਦੇ ਇਹ ਸੋਚ ਕੇ ਪਾਠ ਕਰਨਾ ਛੱਡੋ ਕਿ ਪਾਠ ਕਰਨ ਦਾ ਕੀ ਫਾਇਦਾ, ਪਾਠ ਕਰਨ ਦੇ ਵਿੱਚ ਮਨ ਜੁੜਦਾ ਨਹੀਂ ਆ। ਕਈ ਭੈਣ ਭਰਾ ਕਹਿ ਦਿੰਦੇ ਆ ਨਾ ਵੀ ਅਸੀਂ ਜਦੋਂ ਵੀ ਪਾਠ ਕਰਨ ਬੈਠਦੇ ਆ ਤਾਂ ਸਾਡੇ ਮਨ ਦੇ ਵਿੱਚ ਕਈ ਪ੍ਰਕਾਰ ਦੇ ਫੁਰਨੇ ਆਉਣੇ ਸ਼ੁਰੂ ਹੋ ਜਾਂਦੇ ਆ, ਕਈ ਤਰ੍ਹਾਂ ਦੇ ਮਾੜੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਆ। ਅਸੀਂ ਇਸ ਕਰਕੇ ਗੁਰਬਾਣੀ ਦਾ ਪਾਠ ਨਹੀਂ ਕਰਦੇ ਕਿ ਪਾਠ ਕਰਦੇ ਸਮੇਂ ਮਾੜੇ ਖਿਆਲ ਆਉਂਦੇ ਆ। ਤਾਂ ਸੰਗਤ ਜੀ, ਸਭ ਦੇ ਨਾਲ ਹੀ ਇੱਦਾਂ ਹੁੰਦਾ ਏ, ਸਭ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਫੁਰਨੇ ਬਣਦੇ ਆ ਜਦੋਂ ਉਹ ਗੁਰਬਾਣੀ ਦਾ ਪਾਠ ਕਰਦੇ ਨੇ, ਪਰ ਇਹ ਫੁਰਨੇ ਤਾਂ ਹੀ ਹਟਣਗੇ ਜਦੋਂ ਆਪਾਂ ਵਾਰ-ਵਾਰ ਅਭਿਆਸ ਕਰਾਂਗੇ। ਕਹਿੰਦੇ ਇੱਕ ਵਾਰ ਮੇਰੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੇ ਕੋਲ ਕੁਝ ਸੰਗਤਾਂ ਨੇ ਆ ਕੇ ਬੇਨਤੀ ਕੀਤੀ ਕਿ ਪਾਤਸ਼ਾਹ, ਤੁਸੀਂ ਕਹਿੰਦੇ ਹੋ ਕਿ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, ਗੁਰਬਾਣੀ ਦਾ ਪਾਠ ਕਰੋ, ਅਸੀਂ ਪਾਠ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਕੀ ਕਰੀਏ, ਜਦੋਂ ਵੀ ਪਾਠ ਕਰਨ ਬੈਠਦੇ ਹਾਂ ਤਾਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਮਾੜੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਆ। ਪਾਤਸ਼ਾਹ ਕੀ ਕਰੀਏ, ਬਾਣੀ ਦੇ ਵਿੱਚ ਮਨ ਨਹੀਂ ਜੁੜਦਾ, ਫਿਰ ਸਾਨੂੰ ਪਾਠ ਕਰਨਾ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ? ਕਹਿੰਦੇ ਮੇਰੇ ਤੀਸਰੇ ਪਾਤਸ਼ਾਹ ਮੁਸਕਰਾਏ ਅਤੇ ਕਹਿਣ ਲੱਗੇ, ਭਲਿਓ ਤੁਸੀਂ ਤਾਂ ਬੜੇ ਕਰਮਾਂ ਵਾਲੇ ਹੋ ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਕਿ ਗੁਰਬਾਣੀ ਦੇ ਪਾਠ ਵਿੱਚ ਤੁਹਾਡਾ ਮਨ ਨਹੀਂ ਜੁੜਦਾ। ਮਨ ਜੁੜਨਾ ਫਲ ਹੈ ਅਤੇ ਪਾਠ ਕਰਨਾ, ਭਜਨ ਬੰਦਗੀ ਕਰਨੀ ਸਾਡੀ ਮਿਹਨਤ। ਤੇ ਆਪਾਂ ਕਹਿੰਦੇ ਆ ਵੀ ਸਾਡੀ ਮਿਹਨਤ ਤੋਂ ਪਹਿਲਾਂ ਹੀ ਸਾਨੂੰ ਫਲ ਮਿਲ ਜਾਵੇ, ਇਹ ਸੰਭਵ ਨਹੀਂ ਹੈ ਨਾ। ਮਿਹਨਤ ਕਰਾਂਗੇ ਤਾਂ ਸਾਨੂੰ ਫਲ ਮਿਲੇਗਾ, ਭਾਵ ਕਿ ਵਾਰ-ਵਾਰ ਅਭਿਆਸ ਕਰਾਂਗੇ ਤਾਂ ਮਨ ਜੁੜਨਾ ਸ਼ੁਰੂ ਹੋਵੇਗਾ। ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵੀ ਉਹਨਾਂ ਸਿੱਖਾਂ ਨੂੰ ਇਹੀ ਸਮਝਾਇਆ ਕਿ ਭਾਈ ਤੁਹਾਡੇ ਲਈ ਇਹੀ ਵੱਡੀ ਗੱਲ ਹੈ ਕਿ ਤੁਹਾਨੂੰ ਪਤਾ ਲੱਗ ਗਿਆ ਹੈ ਕਿ ਤੁਹਾਡਾ ਮਨ ਬਾਣੀ ਦੇ ਵਿੱਚ ਨਹੀਂ ਜੁੜ ਰਿਹਾ, ਤੁਹਾਨੂੰ ਬਾਣੀ ਪੜ੍ਹਨ ਵਿੱਚ ਆਨੰਦ ਨਹੀਂ ਆ ਰਿਹਾ, ਤੁਹਾਡੇ ਮਨ ਵਿੱਚ ਮਾੜੇ ਖਿਆਲ ਆਉਂਦੇ ਆ। ਇਹ ਪਤਾ ਲੱਗ ਜਾਣਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਆ, ਕਿਉਂਕਿ ਜਦੋਂ ਪਤਾ ਲੱਗ ਗਿਆ ਫਿਰ ਅਸੀਂ ਆਪਣੇ ਮਨ ਨੂੰ ਜੋੜਨ ਦੇ ਲਈ ਕੋਸ਼ਿਸ਼ਾਂ ਕਰਦੇ ਹਾਂ, ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ। ਸੋ ਮੁੱਕਦੀ ਗੱਲ ਇਹ ਆ ਕਿ ਭਜਨ ਬੰਦਗੀ ਕਰਨੀ ਨਹੀਂ ਛੱਡਣੀ, ਗੁਰਬਾਣੀ ਦਾ ਪਾਠ ਕਰਨਾ ਨਹੀਂ ਛੱਡਣਾ। ਇਹ ਕੋਈ ਪਤਾ ਨਹੀਂ ਆ ਕਿ ਕਿਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਣੀ ਆ। ਆਪਾਂ ਆਪਣਾ ਫਰਜ਼ ਨਿਭਾਉਣਾ ਹੈ, ਰੋਜ਼ ਆਪਣੀ ਡਿਊਟੀ ਸਮੇਂ ਸਿਰ ਨਿਭਾਉਣੀ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਿਰਫ ਦਿੱਤਾ ਹੀ ਦਿੱਤਾ ਹੈ, ਜੋ ਮੰਗਿਆ ਉਹ ਵੀ ਸਾਨੂੰ ਮਿਲਿਆ ਅਤੇ ਪਰਮਪਿਤਾ ਪਰਮਾਤਮਾ ਨੇ ਆਪਣੀ ਖੁਸ਼ੀ ਦੇ ਨਾਲ ਪਤਾ ਨਹੀਂ ਕੀ ਕੀ ਬਖਸ਼ਿਸ਼ਾਂ, ਕੀ ਕੀ ਦਾਤਾਂ ਸਾਡੀ ਝੋਲੀ ਦੇ ਵਿੱਚ ਪਾਈਆਂ ਨੇ। ਬਦਲੇ ਦੇ ਵਿੱਚ ਸਾਡੇ ਤੋਂ ਕਦੇ ਕੁਝ ਨਹੀਂ ਮੰਗਿਆ, ਸਿਰਫ ਇੱਕੋ ਚੀਜ਼ ਮੰਗੀ ਆ, ਉਹ ਹੈ ਅੰਮ੍ਰਿਤ ਵੇਲੇ ਦਾ ਵੇਲਾ। ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਸਾਡੇ ਤੋਂ ਮੰਗੀ ਆ। ਤਾਂ ਜੇਕਰ ਅਸੀਂ ਇਹ ਵੀ ਨਾ ਦੇ ਪਾਈਏ ਤਾਂ ਫਿਰ ਸਾਡੇ ਤੋਂ ਵੱਡਾ ਬੇਸ਼ੁਕਰਾ ਕੋਈ ਨਹੀਂ ਆ। ਇਸ ਕਰਕੇ ਹਰ ਹਾਲ ਦੇ ਵਿੱਚ ਆਪਾਂ ਕੋਸ਼ਿਸ਼ ਕਰਨੀ ਆ, ਕਿਉਂਕਿ ਆਪਾਂ ਸਿਰਫ ਕੋਸ਼ਿਸ਼ ਕਰ ਸਕਦੇ ਆ ਜਾਂ ਆਪਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਬੇਨਤੀ ਕਰ ਸਕਦੇ ਆ। ਇਹ ਦਾਤ ਵੀ ਮਾਲਕ ਦੇ ਘਰ ਦੀ ਆ, ਜਿਹਦੇ ਉੱਤੇ ਮਾਲਕ ਖੁਸ਼ ਹੋਵੇ ਉਹਦੀ ਝੋਲੀ ਦੇ ਵਿੱਚ ਹੀ ਇਹ ਦਾਤ ਪੈਂਦੀ ਆ। ਤਾਂ ਆਪਾਂ ਮਾਲਕ ਦੀ ਖੁਸ਼ੀ ਹਾਸਲ ਕਰਨ ਦੇ ਲਈ, ਮਾਲਕ ਦੀ ਮਿਹਰ ਹਾਸਲ ਕਰਨ ਦੇ ਲਈ ਰੋਜ਼-ਰੋਜ਼ ਆਪਣੀ ਅਰਜ਼ੀ ਮਾਲਕ ਦੇ ਅੱਗੇ ਲਾਉਣੀ ਆ। ਰੋਜ਼-ਰੋਜ਼ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰੋ, ਮਿਹਰ ਕਰੋ, ਸਾਡੀ ਵੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾਓ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਦੀ ਦਾਤ ਪਾਓ। ਤਾਂ ਇੱਕ ਨਾ ਇੱਕ ਦਿਨ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਜ਼ਰੂਰ ਤਰਸ ਕਰਨਗੇ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਨਾ ਕਿ ਬੰਦਾ ਲਾਈਨ ਦੇ ਵਿੱਚ ਲੱਗਾ ਹੋਵੇ ਤਾਂ ਇੱਕ ਨਾ ਇੱਕ ਦਿਨ ਵਾਰੀ ਜ਼ਰੂਰ ਆ ਜਾਂਦੀ ਆ। ਤਾਂ ਬਸ ਸਾਡੀ ਇਹ ਅਰਦਾਸ ਬੇਨਤੀ ਕਰਨੀ, ਸਮਝੋ ਆਪਾਂ ਲਾਈਨ ਦੇ ਵਿੱਚ ਲੱਗ ਗਏ ਆ, ਤਾਂ ਇੱਕ ਨਾ ਇੱਕ ਦਿਨ ਸਾਡੀ ਵੀ ਵਾਰੀ ਜ਼ਰੂਰ ਆਵੇਗੀ। ਆਪਾਂ ਆਪਣਾ ਫਰਜ਼ ਨਿਭਾਉਣਾ ਹੈ, ਰੋਜ਼-ਰੋਜ਼ ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਉਸ ਤੋਂ ਬਾਅਦ ਤੀਸਰੀ ਦਾਤ ਵਾਹਿਗੁਰੂ ਜੀ ਤੋਂ ਮੰਗਣੀ ਆ, ਸੇਵਾ ਦੀ ਦਾਤ, ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਇਹਨਾਂ ਹੱਥਾਂ ਨੂੰ ਸੇਵਾ ਦੀ ਦਾਤ ਬਖਸ਼ੋ। ਕਿਉਂਕਿ ਸੰਗਤ ਜੀ, ਸਾਡੇ ਵੱਲੋਂ ਕੀਤੀ ਹੋਈ ਸੇਵਾ ਸਾਡੇ ਸਾਹਮਣੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਜਾਂਦੀ ਆ। ਅਸੀਂ ਜ਼ਿੰਦਗੀ ਦੇ ਵਿੱਚ ਕਿਤੇ ਵੀ ਕੋਈ ਨੇਕ ਕੰਮ ਕੀਤਾ ਹੋਵੇ, ਕਿਸੇ ਦੇ ਲਈ ਕੁਝ ਚੰਗਾ ਕੀਤਾ ਹੋਵੇ, ਕਿਸੇ ਦੇ ਲਈ ਕੁਝ ਚੰਗਾ ਸੋਚਿਆ ਹੋਵੇ, ਤਾਂ ਉਹ ਸਾਡੇ ਅੱਗੇ ਜ਼ਰੂਰ ਆਉਂਦਾ ਹੈ। ਉਹਦਾ ਸਾਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਸਾਡੇ ਉੱਤੇ ਕੋਈ ਔਖਾ ਸਮਾਂ ਆਇਆ ਹੋਵੇ, ਕੋਈ ਮੁਸੀਬਤ ਪੈ ਗਈ ਹੋਵੇ, ਫਿਰ ਪਤਾ ਲੱਗਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਮਾਇਆ ਹੈ। ਉਦੋਂ ਕਮਾਈਆਂ ਹੋਈਆਂ ਦੁਆਵਾਂ ਅਸੀਸਾਂ ਕੰਮ ਆਉਂਦੀਆਂ ਨੇ, ਉਦੋਂ ਸਾਡੀ ਕੀਤੀ ਹੋਈ ਸੇਵਾ ਕੰਮ ਆਉਂਦੀ ਆ। ਇਸ ਕਰਕੇ ਜਿੱਥੇ ਵੀ ਮੌਕਾ ਮਿਲੇ ਸੇਵਾ ਕਰਨੀ ਆ। ਅਤੇ ਸੇਵਾ ਸਿਰਫ ਆਪਾਂ ਇਹ ਨਹੀਂ ਆ ਵੀ ਪੈਸੇ ਦੇ ਨਾਲ ਕਰ ਸਕਦੇ ਆ, ਸੇਵਾ ਕਰਨ ਦੇ ਹੋਰ ਵੀ ਬਹੁਤ ਤਰੀਕੇ ਨੇ। ਆਪਾਂ ਹੱਥੀਂ ਕਿਸੇ ਦੀ ਮਦਦ ਕਰ ਸਕਦੇ ਆ, ਕਿਸੇ ਨੂੰ ਚੰਗੀ ਸਲਾਹ ਦੇ ਸਕਦੇ ਆ, ਕਿਸੇ ਦਾ ਦੁੱਖ ਦਰਦ ਸੁਣ ਕੇ ਉਹਦਾ ਮਨ ਹਲਕਾ ਕਰ ਸਕਦੇ ਆ। ਸੇਵਾ ਦੇ ਕਈ ਰੂਪ ਨੇ ਅਤੇ ਸੇਵਾ ਦੀ ਭਾਵਨਾ ਸਾਡੇ ਮਨ ਦੇ ਵਿੱਚ ਹਰੇਕ ਜੀਅ ਦੇ ਪ੍ਰਤੀ ਹੋਣੀ ਚਾਹੀਦੀ ਆ। ਕਿਤੇ ਵੀ ਕੋਈ ਜੀਵ ਜੰਤੂ ਜਾਨਵਰ ਸਾਨੂੰ ਦਰਦ ਦੇ ਵਿੱਚ ਮਿਲਦਾ ਹੈ, ਕੋਈ ਮਨੁੱਖ ਦਰਦ ਦੇ ਵਿੱਚ ਮਿਲਦਾ ਹੈ, ਤਾਂ ਜੇਕਰ ਅਸੀਂ ਉਹਦੀ ਮਦਦ ਕਰ ਸਕਦੇ ਹਾਂ ਤਾਂ ਉਹਦੀ ਮਦਦ ਜ਼ਰੂਰ ਕਰਨੀ ਆ। ਇਹ ਪੇੜ ਪੌਦੇ, ਇਹ ਪੂਰੀ ਕੁਦਰਤ ਦੇ ਨਾਲ ਪਿਆਰ ਕਰਨਾ ਹੈ, ਪੂਰੀ ਕੁਦਰਤ ਦੇ ਲਈ ਕੁਝ ਨਾ ਕੁਝ ਕਰਨ ਦੀ ਕੋਸ਼ਿਸ਼ ਕਰਨੀ ਹੈ, ਤਾਂ ਦੇਖਣਾ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੁੰਦੀ ਆ। ਅਤੇ ਜਿੱਥੇ ਵੀ ਸੇਵਾ ਦੀ ਗੱਲ ਆਉਂਦੀ ਆ ਨਾ, ਆਪਾਂ ਬੇਨਤੀ ਕਰਦੇ ਹੁੰਦੇ ਆ ਵੀ ਪਹਿਲੀ ਸੇਵਾ ਸਾਡੇ ਘਰ ਦੇ ਵਿੱਚ ਆ, ਸਾਡੇ ਮਾਪਿਆਂ ਦੇ ਰੂਪ ਦੇ ਵਿੱਚ। ਜੇਕਰ ਅਸੀਂ ਉਹ ਸੇਵਾ ਸਹੀ ਤਰੀਕੇ ਦੇ ਨਾਲ ਕਰ ਰਹੇ ਹਾਂ ਤਾਂ ਹੀ ਸਾਡੀ ਬਾਕੀ ਦੀ ਕੀਤੀ ਹੋਈ ਸੇਵਾ ਮਾਲਕ ਦੇ ਚਰਨਾਂ ਦੇ ਵਿੱਚ ਪ੍ਰਵਾਨ ਆ। ਸੇਵਾ ਘਰ ਤੋਂ ਕਰਨੀ ਸ਼ੁਰੂ ਕਰਨੀ ਆ, ਆਪਣੇ ਮਾਪਿਆਂ ਤੋਂ, ਭਾਵ ਕਿ ਆਪਣੇ ਮਾਪਿਆਂ ਦਾ ਕਹਿਣਾ ਮੰਨਣਾ ਹੈ। ਫਿਰ ਗੁਰੂ ਘਰ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲੇ, ਉੱਥੇ ਦਿਲ ਖੋਲ੍ਹ ਕੇ, ਖੁਸ਼ ਹੋ ਕੇ, ਮਨ ਲਾ ਕੇ ਸੇਵਾ ਕਰੋ। ਕਿਤੇ ਕੋਈ ਜੀਵ ਜੰਤੂ, ਕੋਈ ਵੀ ਪਰਮਾਤਮਾ ਦਾ ਬਣਾਇਆ ਹੋਇਆ ਜੀਵ ਜੰਤੂ, ਕੋਈ ਮਨੁੱਖ ਦਰਦ ਦੇ ਵਿੱਚ ਹੈ, ਜਿਹਦੀ ਤੁਸੀਂ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਦੋਂ ਕਰੋ, ਕਿਉਂਕਿ ਇਹੀ ਨੇਕ ਕਮਾਈ ਸਾਡੇ ਨਾਲ ਜਾਣੀ ਆ। ਇਹਨਾਂ ਨੇਕ ਕੰਮਾਂ ਕਰਕੇ ਹੀ ਸਾਨੂੰ ਕਿਸੇ ਨੇ ਯਾਦ ਕਰਨਾ ਹੈ। ਬਾਕੀ ਸਾਡਾ ਧਨ ਦੌਲਤ, ਸਾਡਾ ਰੁਤਬਾ ਕਿਸੇ ਨੂੰ ਯਾਦ ਨਹੀਂ ਰਹਿਣਾ। ਜੇਕਰ ਕੋਈ ਯਾਦ ਕੀਤਾ ਜਾਂਦਾ ਹੈ ਨਾ, ਆਪਣੇ ਚੰਗੇ ਕੰਮਾਂ ਕਰਕੇ, ਚੰਗੇ ਕੰਮਾਂ ਕਰਕੇ ਯਾਦ ਕੀਤਾ ਜਾਂਦਾ ਹੈ। ਹੁਣ ਧਨ ਦੌਲਤ ਸਾਡੇ ਕੋਲ ਬਥੇਰੀ ਹੋਵੇ, ਉਹ ਧਨ ਦੌਲਤ ਨੂੰ ਅਸੀਂ ਨੇਕ ਕੰਮ ਦੇ ਵਿੱਚ ਨਹੀਂ ਵਰਤਿਆ, ਤਾਂ ਫਿਰ ਕਿਸੇ ਨੂੰ ਸਾਡੀ ਧਨ ਦੌਲਤ, ਸਾਡੇ ਪੈਸੇ ਦੇ ਨਾਲ ਕੀ ਭਾਅ। ਇਸ ਕਰਕੇ ਜੇ ਮਾਲਕ ਨੇ ਇੰਨੇ ਕੁ ਯੋਗ ਬਣਾਇਆ ਹੈ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ ਤਾਂ ਫਿਰ ਜ਼ਰੂਰ ਕਰਨੀ ਚਾਹੀਦੀ ਆ। ਮੰਨਦੇ ਹਾਂ ਕਿ ਅੱਜ ਦਾ ਸਮਾਂ ਥੋੜ੍ਹਾ ਖਤਰਨਾਕ ਆ, ਕਿਸੇ ਦੇ ਉੱਤੇ ਭਰੋਸਾ ਕਰਨਾ ਮੁਸ਼ਕਲ ਆ। ਸੁਚੇਤ ਰਹਿ ਕੇ, ਸਾਵਧਾਨ ਰਹਿ ਕੇ ਜਿੰਨੀ ਕੁ ਕਿਸੇ ਦੀ ਮਦਦ ਕਰ ਸਕਦੇ ਹੋ ਜ਼ਰੂਰ ਕਰੋ। ਆਪਣੀ ਸੁਰੱਖਿਆ ਵੀ ਜ਼ਰੂਰੀ ਆ, ਇਹ ਵੀ ਠੀਕ ਆ। ਉਸ ਤੋਂ ਬਾਅਦ ਆ ਚੌਥੀ ਦਾਤ। ਵਾਹਿਗੁਰੂ ਜੀ, ਜਿਹੜੀ ਚੌਥੀ ਦਾਤ ਆ ਨਾ, ਇਹ ਮਾਲਕ ਤੋਂ ਰੋਜ਼ ਮੰਗਣੀ ਆ, ਕਿਉਂਕਿ ਇਹਦੀ ਸਾਨੂੰ ਬਿਲਕੁਲ ਕਦਰ ਨਹੀਂ ਆ, ਇਹਦੀ ਕੀਮਤ ਦਾ ਹੀ ਨਹੀਂ ਸਾਨੂੰ ਪਤਾ। ਇਹ ਦਾਤ ਆ ਸਾਡੀ ਤੰਦਰੁਸਤੀ ਦੀ ਦਾਤ।
ਅਸੀਂ ਧਨ ਦੌਲਤ ਮੰਗਦੇ ਹਾਂ, ਸੁੱਖ ਪਦਾਰਥ ਮੰਗਦੇ ਹਾਂ, ਪਰ ਅਸੀਂ ਭੁੱਲ ਜਾਂਦੇ ਹਾਂ ਕਿ ਸਭ ਤੋਂ ਜ਼ਰੂਰੀ ਚੀਜ਼ ਆ ਸਾਡੇ ਲਈ ਸਾਡੇ ਸਰੀਰ ਦੀ ਤੰਦਰੁਸਤੀ। ਜੇ ਸਾਡਾ ਸਰੀਰ ਤੰਦਰੁਸਤ ਆ ਤਾਂ ਹੀ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਸੁੱਖ ਚੰਗੇ ਲੱਗਣਗੇ। ਜੇ ਸਰੀਰ ਹੀ ਬਿਮਾਰ ਪੈ ਗਿਆ, ਸਰੀਰ ਹੀ ਰੋਗੀ ਬਣ ਗਿਆ, ਤਾਂ ਫਿਰ ਕੋਈ ਸੁੱਖ ਪਦਾਰਥ ਚੰਗਾ ਨਹੀਂ ਲੱਗਣਾ। ਇਸ ਕਰਕੇ ਪਹਿਲਾਂ ਆਪਣੀ ਸਰੀਰ ਦੀ ਤੰਦਰੁਸਤੀ ਮੰਗੋ, ਆਪਣੇ ਬੱਚਿਆਂ ਦੀ ਤੰਦਰੁਸਤੀ ਮੰਗੋ, ਪਰਿਵਾਰ ਦੀ ਤੰਦਰੁਸਤੀ ਮੰਗੋ। ਇਹੀ ਦਾਤ ਸਭ ਤੋਂ ਵੱਡੀ ਹੈ। ਇਹ ਦਾਤ ਮਿਲ ਗਈ ਤਾਂ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਅਸੀਂ ਪ੍ਰਾਪਤ ਕਰ ਲਵਾਂਗੇ। ਸਰੀਰ ਤੰਦਰੁਸਤ ਹੋਵੇ ਤਾਂ ਹੀ ਅਸੀਂ ਭਜਨ ਬੰਦਗੀ ਕਰ ਸਕਦੇ ਹਾਂ। ਸਰੀਰ ਤੰਦਰੁਸਤ ਨਰੋਆ ਹੋਵੇ ਤਾਂ ਹੀ ਅਸੀਂ ਸੇਵਾ ਕਰ ਸਕਦੇ ਹਾਂ। ਸਰੀਰ ਤੰਦਰੁਸਤ ਨਰੋਆ ਹੈ ਤਾਂ ਹੀ ਅਸੀਂ ਆਪਣੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਮਿਹਨਤ ਕਰ ਸਕਦੇ ਹਾਂ। ਸਰੀਰ ਦੀ ਤੰਦਰੁਸਤੀ ਤਾਂ ਹਰੇਕ ਥਾਂ ਤੇ ਜ਼ਰੂਰੀ ਆ। ਦੋਵੇਂ ਹੱਥ ਜੋੜ ਕੇ ਮਾਲਕ ਤੋਂ ਤੰਦਰੁਸਤੀ ਮੰਗਣੀ ਆ ਅਤੇ ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਆਪਣੀਆਂ ਆਦਤਾਂ ਦੇ ਵਿੱਚ ਵੀ ਸੁਧਾਰ ਕਰਨਾ ਹੈ। ਕਦੇ ਵੀ ਜੀਭ ਦੇ ਸਵਾਦ ਦੇ ਅਨੁਸਾਰ ਨਹੀਂ ਖਾਣਾ, ਆਪਣੀ ਭੁੱਖ, ਆਪਣੇ ਸਰੀਰ ਦੀ ਲੋੜ ਦੇ ਮੁਤਾਬਕ ਖਾਣਾ ਹੈ, ਕਿਉਂਕਿ ਜੀਭ ਦਾ ਸਵਾਦ ਸਾਨੂੰ ਬਿਮਾਰ ਬਣਾਉਂਦਾ ਹੈ। ਚੰਗਾ ਭੋਜਨ ਖਾਓ, ਤਾਜ਼ਾ ਖਾਓ, ਜਿੰਨਾ ਕੁ ਖਾਓ ਉਹਨੂੰ ਨਾਲ ਦੀ ਨਾਲ ਪਚਾਓ। ਸਵੇਰ ਦੀ ਸੈਰ ਕਰੋ, ਖੁਸ਼ ਰਹੋ, ਚਿੰਤਾ ਮੁਕਤ ਰਹੋ। ਜੋ ਵੀ ਚਿੰਤਾ ਪਰੇਸ਼ਾਨੀਆਂ ਨੇ ਨਾ, ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਸਾਂਝੀਆਂ ਕਰ ਲਿਆ ਕਰੋ। ਉਹਨਾਂ ਦੇ ਅੱਗੇ ਆਪਣੀਆਂ ਚਿੰਤਾਵਾਂ ਪਰੇਸ਼ਾਨੀਆਂ ਦੀ ਅਰਦਾਸ ਬੇਨਤੀ ਕਰਕੇ ਆਪ ਬੇਫਿਕਰੇ ਹੋ ਜਿਆ ਕਰੋ, ਤਾਂ ਸਰੀਰ ਤੰਦਰੁਸਤ ਨਰੋਆ ਰਹੇਗਾ। ਸੋ ਸੰਗਤ ਜੀ, ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਜੇ ਵੀਡੀਓ ਚੰਗੀ ਲੱਗੀ ਆ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।